ਲੋ, ਮੈਂ ਇਹਨੂੰ ਧੋ ਲਿਆ, ਇਸ ਨਾਲ ਸਾਰਾ ਨਾ ਡੋਂਗਾ ਜਿਹਾ ਤੇਲ ਨਾਲ ਲਿਬੜਿਆ ਪਿਆ ਤਾਂ।
ਉਹ ਥੋੜਾ ਤੇਲ ਦੀ ਸਾਡੀ ਉਹ ਖਰਾਬ ਹੋ ਗਈ।
ਹਾਂ, ਫਿਰ ਆ ਜਿਹੜਾ ਸਵਾਹ ਨਾਲ ਪਤੀਲੇ ਪਤੂਲੇ ਮਾਂਜਦੇ ਆ ਜਿਹੜੇ ਨਾਲ, ਉਸੇ ਨਾਲ ਧੋ ਲਿਆ ਇਹ ਮੈਂ। ਬਾਹਰ ਗਰਮੀ ਤਾਂ ਲੱਗਦੀ ਹੈ ਬਹੁਤ ਸਾਨੂੰ, ਪਰ ਹੁਣ ਸਾਨੂੰ ਕਈ ਕੰਮ ਫਿਰ ਇਹੋ ਜਿਹੇ ਆ ਜਿਹੜੇ ਮਜਬੂਰੀ 'ਚ ਬਾਹਰੇ ਕਰਨੇ ਪੈਂਦੇ ਆ, ਕਿਉਂਕਿ ਨਾ ਅੰਦਰ ਇੱਕ ਤਾਂ ਫਲੀਆਂ ਦਾ ਅੰਦਰ ਗੰਦ ਬਹੁਤ ਪੈਂਦਾ, ਥੱਲੇ ਖਿੰਡ ਜਾਂਦੀਆਂ ਨੇ ਸਾਰੀਆਂ, ਸਾਰਾ ਫਰਸ਼ ਖਰਾਬ ਹੋ ਜਾਂਦਾ ਏ।
ਹੋਰ ਥੱਲੇ ਖਿੜ ਜਾਂਦਾ, ਸਾਰੇ ਫਰਸ਼ ਖਰਾਬ ਹੋ ਜਾਂਦਾ।
ਤਾਂ ਕਰਕੇ ਹੁਣ ਇਹ ਮੈਂ ਕਿਹਾ ਵੀ ਚੱਲ ਆਪਾਂ ਫਲੀਆਂ ਬਾਹਰ ਹੀ ਚੀਰ ਲੈਂਦੇ, ਵੀ ਤੂੰ ਸਮਾਰੀ ਜਾਈ, ਮੈਂ ਕੱਟੀ ਜਾਊਂਗੀ ਵੀ ਫਟ।
ਫਿਰ ਨੇ ਆਹ ਸਬਜ਼ੀ ਤਿਆਰ ਕਰਕੇ ਦੂਜੀ ਸਬਜ਼ੀ ਤਿਆਰੀ ਸ਼ੁਰੂ ਕਰ ਦਾਂਗੇ, ਜਿਹੜੀ ਸ਼ਾਮ ਨੂੰ ਬਣਾਉਣੀ ਹੈ, ਇਹ ਕੱਲ ਨੂੰ ਸਵੇਰੇ ਬਣੂਗੀ।
ਹਾਂ ਹਾਂ, ਕਿਉਂਕਿ ਦੋ ਜਣਿਆਂ ਨਾਲ ਕੰਮ ਥੋੜਾ ਛੇਤੀ ਹੋ ਜਾਂਦਾ, ਗਰਮੀ ਬਹੁਤ ਆ ਇੱਕ ਤਾਂ। ਚਲੋ ਮੈਂ
ਹਵਾ ਵੀ ਨੀ ਜਮੀ ਚੱਲ, ਕੱਲ ਵੀ ਨੀ ਹਵਾ ਜਮੀ ਚੱਲੀ, ਨਾ ਅੱਜ ਚੱਲ ਰਹੀ ਆ।
ਨਾ ਅੱਜ ਚੱਲ, ਹੁਣ ਤਾਂ ਚਾਰ ਪੰਜ ਦਿਨ ਹੋ ਗਏ ਹਵਾ ਜਮਨ ਚੱਲਦੀ।
ਸਾਉਣ ਚੜ ਜੂ ਕੱਲ ਨੂੰ ਨਾਲੇ ਸੰਗਰਾਂਦ।
ਸਾਉਣ, ਹਾਂ ਹਾਂ, ਸਾਉਣ ਚੜੂਗਾ ਕੱਲ ਨੂੰ, ਸੰਗਰਾਂਦ ਸੰਗਰਾਂਦ ਹੈ।
ਫਿਰ ਸਾਉਣ ਚ ਮੀਂਹ ਪੈ ਗਿਆ ਸੀ, ਪੂੜੇ ਬਣਾਵਾਂਗੇ ਫਿਰ।
ਜਿੱਦਣ ਅਸੀਂ ਬਣਾਣੇ ਤਾਂ ਪਿੱਛੇ ਜੇ ਮੀਂਹ ਚ, ਉਦਣ ਮੀਂਹ ਇੰਨਾ ਆਇਆ, ਉਦਣ ਜੀ ਕਰ ਰਿਹਾ ਤਾਂ ਫਿਰ ਅਸੀਂ ਫਿਰ ਬੀਬੀ ਨੇ ਮਨਾ ਕਰਤਾ ਤਾਂ ਵੀ ਸਾਉਣ ਨਹੀਂ ਚੜਿਆ,
ਹੋਰ ਮੈਨੂੰ ਦੋ ਤਿੰਨ ਜਣਿਆਂ ਦੇ ਕਮੈਂਟ ਵੀ ਆਏ ਨੇ ਨਾ ਵੀ ਰੈਸਪੀ ਜ਼ਰੂਰ ਸ਼ੇਅਰ ਕਰਿਓ।
ਵੀ ਤੁਸੀਂ ਪੂੜੇ ਬਣਾਇਓ ਨਾ।
ਹਾਂ, ਪੂੜੇ ਬਣਾਏ, ਮਾਲ ਪੂੜਿਆਂ ਦੇ ਵੀ ਆਏ ਨੇ।
ਹਾਂ,
ਦੋਨੇ ਤਰ੍ਹਾਂ ਦੇ ਬਣਾਵਾਂਗੇ, ਮਾਲ ਪੂੜੇ ਵੀ ਆਉਂਦੇ ਨੇ ਮੈਨੂੰ।
ਤੂੰ ਮਾਲਪੂੜੇ ਬਣਾ ਲਈ, ਮੈਂ ਦੂਜੇ ਬਣਾ ਲਈ, ਕਿਉਂਕਿ ਮੈਨੂੰ ਮਾਲਪੂੜੇ ਨਹੀਂ ਆਉਂਦੇ।
ਹਾਂ, ਕੋਈ ਨਹੀਂ, ਹੁਣ ਤਾਂ YouTube ਤੋਂ ਦੇਖ ਕੇ ਸਾਰਾ ਕੁਝ ਸਿੱਖ ਜਾਂਦੇ ਆ।
ਸਾਰਾ ਕੁਛ ਜਿਹੇ ਜੇ ਗਲਤ ਹੋਏ ਸਹੀ ਹੋਏ ਤੁਹਾਨੂੰ ਸਾਰੇ ਉੱਕਣੇ ਦਿਖਾਈ ਜਾਂਦੇ।
ਪਰ ਚੀਜ਼ ਤਾਂ ਆਪਾਂ ਵਧੀਆ ਬਣਾ ਲਈ ਲੈਂਦੇ ਆ ਫਿਰ ਬਾਅਦ ਚੋਂ।
ਸ਼ੁਰੂਆਤ 'ਚ ਤਾਂ ਸਾਡੇ ਥੋੜੀ ਗਲਤੀ ਹੋ ਜਾਂਦੀ ਆ, ਪਰ ਬਾਅਦ ਚ ਫਿਰ ਜਦ ਬਣੀ ਜਾਂਦੇ ਨੇ, ਬਣੀ ਜਾਂਦੀ ਹੈ ਨਾ ਚੀਜ਼, ਫਿਰ ਬਹੁਤ ਵਧੀਆ ਬਣਾਉਂਦੇ ਆ, ਫਿਰ ਤਾਂ ਵਧੀਆ ਬਣਾਉਂਦੇ ਆ।
ਹਾਂ,
ਲਓ ਜੀ, ਹੁਣ ਅਸੀਂ ਇਹ ਫਟਾਫਟ ਕੱਟ ਲਈਏ, ਗਰਮੀ ਬਹੁਤ ਹੈ। ਯੂਵੀ ਸਾਡੀ ਵੀਡੀਓ ਬਣਾ ਰਿਹਾ। ਯੂਵੀ ਦੋ ਤਿੰਨ ਵਾਰ ਕਹਿ ਚੁੱਕਿਆ, ਕਹਿੰਦੀ ਮੈਂ ਕਹਿੰਦਾ ਮੈਂ ਨਹੀਂ ਬਣਾਉਂਦਾ, ਤੁਸੀਂ ਇੱਕ ਵਾਰ ਕਿਹਾ ਤਾਂ ਬਾਰ-ਬਾਰ ਬਣਾਈ ਜਾਂਦੇ ਹੋ। ਹੁਣ ਅਸੀਂ ਵੀਡੀਓ, ਇਹਨੇ ਅੰਦਰ ਜਾ ਕੇ ਟੀਵੀ ਦੇਖਣਾ ਹੁਣ।
ਇਹਨੂੰ ਲੈਪਟਾਪ ਦੇਖਣ ਦੀ ਲੱਗ ਰਹੀ ਆ।
ਤੂੰ ਆਹ ਕੰਮ ਨਾ ਕਰ, ਤੇ ਪਹਿਲਾਂ ਹੀ ਉਹ ਸੁਕਾਣੇ ਵਾਲੀ ਭਰਤੀ। ਓਏ, ਆਹ ਕੰਮ ਨਾ ਕਰ, ਸੁਕਾਉਣੇ ਵਾਲੀ ਤਾਂ ਪਹਿਲਾਂ ਹੀ ਭਰਤੀ।
ਹਿਲਾ ਰਿਹਾ ਹੱਥ ਹੱਥ ਦਾ ਦਾਣੇ ਕੋਲ ਹੱਥ ਵਗ ਜਾਂਦਾ ਇਹਦਾ।
ਉੱਥੇ ਚੱਲ, ਉੱਥੇ ਹੀ
ਆ ਲੈ, ਦਾਣੇ ਕਿਉਂ ਉੱਪਰ ਚ ਐ ਪਾ ਦਿੰਦਾ ਆ ਦੇ ਕਿੰਨੇ ਪਾਏ ਵੇ ਇਹਦੇ ਪਹਿਲਾਂ ਦੇ ਪਾਏ ਵੇ ਆ।
ਬੂਆ ਤਾਂ ਬਾਹਰ ਕਰਦੇ ਭਾ ਗੇਟ ਤੇ। ਟੱਪ ਕੇ ਢੱਕ ਦੋ।
ਉਹ ਗਿਆ, ਉਹ ਗਿਆ, ਉਹ ਗਿਆ, ਉਹ ਗਿਆ, ਗਿਆ।
ਉਹਦੇ ਕੀ ਚੁੱਲ੍ਹੇ ਬੰਨਾ।
ਆ ਜਾ ਮੇਰੀ ਗੋਦੀ ਆ ਜਾ,
ਚੱਲ ਹੋ ਜਾ।
ਮੇਰੀ ਗੋਦੀ ਆ ਜਾ। ਓਏ ਖੜ ਜਾ ਬਾਪੂ, ਤੂੰ ਤਾਂ ਗੋਲ ਆ, ਤੈਨੂੰ ਮਾਂ ਕੋਲ ਲੈ ਕੇ ਜਾਵਾਂ।
ਦੂਈ ਵੀ ਕੱਢ ਲਈ। ਉਹ ਤਾਂ ਕੱਢ।
ਗਾਰਾ ਜਿਹਾ ਬਣ ਗਿਆ ਸਾਰੇ ਖਾਣੇ ਦਾ, ਮੈਸਾਂ ਦੇ ਦਾ।
ਹੂੰ।
ਤੂੰ ਕਹਤੇ ਮੂੰਹ ਢੱਕ ਕੇ ਖੜੀ ਹੈ?
ਮੈਨੂੰ ਗਰਦ ਚੜਦੀ ਹੈ, ਗਰਦ ਚੜ।
ਗਰਦ, ਤੂੜੀ ਦੀ ਗਰਦ ਚੜਦੀ ਆ ਨਾ ਨੱਕ ਨੂੰ, ਸਾਹ ਦੀ ਪ੍ਰੋਬਲਮ ਕਰਕੇ।
ਹੋਰ ਹੋਰ ਤਾਂ ਕਰਕੇ ਮੂੰਹ ਢਕਿਆ ਵਾ।
ਨਿਆਣਾ ਵੀ ਮਸਾਂ ਪਾਊਗੀ।
ਹੈ
ਆ ਨਿਆਣਾ ਵੀ ਬੜੀ ਤੇ ਮਸਾਂ ਪਾਊਗੀ।
ਰੱਸੀ ਬੰਨਣੀ ਹੈ ਇਹਦੇ, ਜੂੜ ਲਾਣਾ, ਜੂੜ ਜਿਹੜਾ ਜੂੜ ਜਿਹੜੀ ਰੱਸਾਂ 'ਚ ਜੂੜ ਪਾਣਾ ਉਹਨੂੰ ਨਿਆਣਾ ਕਹਿੰਦੇ ਨੇ, ਵੀ ਵੀ ਨਿਆਣਾ ਪਾਉਣਾ।
ਹੂੰ। ਜਿਹੜੀ ਰੱਸੀ ਪਾਉਣੀ ਆ ਲੱਤਾਂ 'ਚ। ਅੱਗੇ ਤਾਂ ਨਿਆਣਾ ਕਹਿੰਦੇ ਹੁੰਦੇ ਤੇ। ਹਾਂ।
ਨਿਆਣਾ ਤਾਂ ਇੱਕਾ ਗੋਦੀ ਚੜਿਆ, ਮੈंने ਦੁਖੀ ਕਰਿਆ ਪਿਆ, ਥੱਲੇ ਉਤਰਨੇ ਨੂੰ ਕਹਿ ਰਿਹਾ
ਹੁਣ ਤਾਂ ਫੌੜਿਆਂ ਗੱਲ ਖਿੱਚੀ ਜਾਣਾ, ਅੱਗੇ ਕੌਣ ਖਿੱਚਦਾ ਤਾਂ ਫੌੜਿਆਂ ਗੱਲ ਗੋਹਾ।
ਹੈ।
ਹੁਣ ਤਾਂ ਹੱਥ ਹੁਣ ਤਾਂ ਫੌੜਿਆਂ ਗੱਲ ਖਿੱਚਦੇ ਨੇ ਲੋਕ ਗੋਹਾ।
ਹਾਂ
ਅੱਗੇ ਤਾਂ ਹੱਥਾਂ ਗੱਲ ਚੱਕ ਕੇ ਉੱਥੀ ਤੇ ਫੋਸ ਢੇਰੀ ਲਾਉਂਦੇ ਤੇ ਜਿੰਨੇ ਡੰਗਰ ਹੁੰਦੇ ਤੇ ਬਾ ਉੱਥੇ ਤੇ ਪੱਥ ਕੇ ਐ ਕਰਕੇ ਉੱਥੇ ਢੇਰੀ ਲਾ ਲੈਂਦੇ ਤੇ ਦੂਏ ਪਾਸੇ, ਜਿਵੇਂ ਉਰੇ ਢੇਰ ਲੱਗ ਰਿਹਾ, ਉੱਥੋਂ ਗੋਹਾ ਫੋਸ ਚੱਕ ਕੇ ਲਿਆ ਕੇ, ਚਾਹੇ ਦੋ ਗੇੜੇ ਲੱਗਦੇ ਚਾਹੇ ਤਿੰਨ ਲੱਗਦੇ।
ਹੂੰ ਵੀ ਉੱਥੇ ਪਾਥੀ ਪਾਸਾ ਦਿੰਦੇ ਤੇ। ਹਾਂ ਇੱਧਰ ਗਊ ਨੂੰ ਜੂੜ ਲਾਉਣ ਦੀ ਤਿਆਰੀ ਹੋਈ ਹੈ, ਲੱਤਾਂ ਬੰਨਣੀਆਂ ਦੋਹੇ ਦੇ, ਫੇਰ ਦੁੱਧ ਦਿੰਦੀ ਐ, ਤਾਂ ਇਹ ਦੁੱਧ ਨਹੀਂ ਦਿੰਦੀ ਹੈਗੀ। ਪਹਿਲਾਂ ਹੀ ਘੱਟ ਦਿੰਦੀਆਂ ਨੇ, ਉਹ ਵੀ ਨਹੀਂ ਦੇਣਾ ਇਹਨੇ ਲੱਤਾਂ ਮਾਰ ਮਾਰ ਕੇ ਅੱਜ। ਤੇ ਬੀਬੀ ਬੰਨਣ ਜਾ ਰਹੀ ਹੈ ਇਹਦਾ ਜੂੜ।
ਹੋ ਜਾ ਭਰਾ। ਪਾ ਦੇ ਖਿੱਚ ਕੇ ਕਰਦੇ ਕੇ।
ਲੱਤਾਂ ਟਪਾਉਂਦੀ ਐ। ਉਧਰ ਅਬੂ ਆ ਰਿਹਾ ਭੱਜਿਆ। ਬੰਨਤੀ ਹੋਏ ਬੀਬੀ ਨੇ, ਬੰਦੇ ਦੇ ਕੰਮ ਵਾਲਾ ਅੱਜ ਬੀਬੀ ਨੇ ਕਰਤਾ। ਲੋ ਜੀ, ਜਸਪਾਲ ਹੋਣੀ ਆ ਗਏ ਤੇ ਰੋਟੀ ਦੇਖ ਲਓ, ਸਵੇਰ ਦੀ ਰੋਟੀ ਸ਼ਾਮ ਦੇ ਛੇ ਵਜੇ, ਬਾਹਰ ਤੇ ਨਹੀਂ ਖਾ ਕੇ ਆਏ।
ਚਾਰ ਬੰਤੀ।
ਨਾਲੇ ਮੈਂ ਕਹਿ ਰਹੀ ਤੀ ਵੀ ਬਾਹਰ ਖਾਇਆ ਹੋਇਆ ਕਿਉਂਕਿ ਲੇਟ ਹੋ ਜਾਣਾ।
ਹੂੰ।
ਰੋਟੀ ਨਹੀਂ ਪਰ ਬਾਹਰੇ ਖਾ ਕੇ ਆਏ।
ਬਾਹਰ ਸੇ ਰੁਕੇ ਨਹੀਂ ਹੈਗੇ।
ਹੂੰ ਨਾ ਰੋਟੀ ਕਿਉਂ ਨਹੀਂ ਖਾ ਕੇ ਆਏ?
ਹੂੰ।
ਰੋਟੀ
ਟਾਈਮ ਲੱਗਿਆ ਉੱਥੇ।
ਬਾਰ ਬਾਰ ਕਿਹਾ ਨਾ ਤਾਂ ਸਵੇਰੇ ਜਾਂਦੇ ਹੋਏ ਖਾਈ ਤੀ ਨਾ, ਹੁਣ ਸ਼ਾਮ ਨੂੰ ਛੇ ਵਜੇ, ਛੇ ਦਾ ਟਾਈਮ ਹੋ ਗਿਆ ਆ, ਪੰਦਰਾਂ ਵੀਹ ਮਿੰਟ ਤੱਕ ਅਸੀਂ ਤਾਜ਼ੀ ਰੋਟੀ ਲਾਣੀ ਹੈ ਤੇ ਸਵੇਰ ਦੀਆਂ ਬਾਸੀਆਂ ਰੋਟੀਆਂ ਨੇ, ਕਿਉਂਕਿ ਭੁੱਖ ਦੇਖ ਲਓ ਫਿਰ ਇੰਨੀ ਲੱਗ ਰਹੀ ਤੀ ਵੀ ਬਾਸੀਆਂ ਹੀ ਖਾ ਲਈਆਂ ਹਨਾ।
ਹੂੰ।
ਜਦ ਬੰਦਾ ਢਿੱਡ ਖਾਲੀ ਹੁੰਦਾ ਹੈ ਫਿਰ ਤਾਂ ਜਾਵੇ ਮੂੰਗੀ ਮਸਰੀ ਦੀ ਦਾਲ ਦੇ ਦੋ ਵੀ ਸੋਹਣੀ ਲੱਗੂਗੀ।
ਜੇ ਰੱਜਿਆ ਹੋਵੇ ਉਹਨੂੰ ਘੋਚਾ ਕਰੀ ਜਾਂਦਾ।
ਜਦ ਰੱਜਵੇ ਫਿਰ ਮੂੰਗੀ ਮਸਰੀ ਬਣਾਈ ਹੈ, ਕਹਾਣੀ ਯੂਵੀ ਦੇ ਰੋਜ਼ ਇੱਕੋ ਸਬਜ਼ੀ। ਹੁਣ ਦੇਖ ਲਓ ਘੀਆ ਵੀ ਜਾ ਰਹੀ ਹੈ ਅੰਦਰ, ਜਿਹੜੀ ਘੀਆ ਜਾਂਦੀ ਨਹੀਂ ਕਿਸੇ ਦੇ ਅੰਦਰ।
ਹੂੰ। ਜੇ ਭੁੱਖ ਮੂਹਰੇ ਕੁਛ ਨਹੀਂ ਅੜਦਾ।
ਲਓ ਜੀ, ਹਜੇ ਬੈਠੇ ਨੇ ਸਾਰੇ ਬਾਹਰ, ਗਰਮੀ ਬਹੁਤ ਹੈ, ਪੱਤਾ ਦਰਖਤ ਦਾ ਇੱਕ ਵੀ ਨਹੀਂ ਹਿੱਲ ਰਿਹਾ ਹਨਾ, ਪਰ ਹਜੇ ਥੋੜਾ ਜਿਹਾ ਦਿਨ ਖੜਾ ਹੈ ਤਾਂ ਕਰਕੇ ਬੈਠੇ ਆ।
ਹੋਰ।
ਤੇ ਇੱਧਰ ਆ ਟੰਗ ਰਹੇ ਨੇ ਕੱਪੜੇ ਹੁਣ ਜਿਹੜੇ ਮੈਂ ਤਾਰਦੀ ਆ, ਕਿਉਂਕਿ ਹਨੇਰਾ ਹੋਣ ਤੋਂ ਪਹਿਲਾਂ ਹੁਣ ਤਾਰ ਲਈਏ ਫਟਾਫਟ।
ਗਰਮੀ ਦੁਬਾਰਾ ਫੇਰ ਸ਼ੁਰੂ ਹੋ ਗਈ। ਪਹਿਲਾਂ ਮੀਂਹ ਕਰਕੇ ਕਈ ਦਿਨ ਵਧੀਆ ਰਿਹਾ ਵੀ ਪਤਾ ਨਹੀਂ ਲੱਗਿਆ ਗਰਮੀ ਦਾ, ਹੁਣ ਫੇਰ ਦੁਬਾਰਾ ਉਹੀ ਕੰਮ ਹੋ ਗਿਆ। ਬਹੁਤ ਜ਼ਿਆਦਾ ਗਰਮੀ ਹੋ ਗਈ। ਕੰਮ ਕਰਨ ਨੂੰ ਨਾ ਜੀ ਨਹੀਂ ਕਰਦਾ ਹੈਗਾ, ਪਰ ਹੁਣ ਜੇ ਕੰਮ ਨਹੀਂ ਕਰੂੰਗੇ ਹੁਣ ਫਿਰ ਕੰਮ ਕੋਈ ਕਰਕੇ ਥੋੜੀ ਦਊਗਾ, ਆਪੇ ਕਰਨਾ ਪੈਣਾ। ਗਰਮੀ ਪਰ ਬਹੁਤ ਜ਼ਿਆਦਾ ਆ। ਇੱਕ ਬਰੀਕ ਬਰੀਕ ਜਿਹੇ ਮੱਛਰ ਆ, ਜੇ ਬਾਹਰ ਕਿਤੇ ਵੀ ਜਾਂਦੇ ਅੱਖਾਂ 'ਚ ਪੈਂਦੇ ਨੇ। ਲਓ ਜੀ, ਕੱਪੜੇ ਉਤਾਰ ਲਏ ਸਾਰੇ। ਹੁਣ ਬਸ ਸ਼ਾਮ ਨੂੰ ਰੋਟੀ ਪਾਣੀ, ਰੋਟੀ ਪਾਣੀ 'ਚ ਤਾਂ ਪਤਾ ਹੀ ਹੈ, ਕੋਫਤੇ ਨਾ ਪਤਾ ਨਹੀਂ ਹੈਗਾ ਸੱਚ, ਕੋਫਤਿਆਂ ਦੀ ਸਬਜ਼ੀ ਬਣਾਈ ਅੱਜ ਤੇ ਹੁਣ ਖਾਵਾਂਗੇ ਆਲੂ ਕੋਫਤੇ। ਲਓ ਜੀ, ਕੱਪੜੇ ਲਏ ਤਾਰ, ਹੁਣ ਮੈਂ ਜਾਵਾਂ ਅੰਦਰ। ਜਸਪਾਲ ਵੀ ਉੱਥੇ ਹੀ ਆਪਦਾ ਬਸ ਜਿੱਥੇ ਬਹਿ ਗਿਆ, ਕਿਉਂਕਿ ਉਹ ਵੀ ਨਾਲੇ ਬੈਠ ਬਾਹਰੇ ਗੱਲਾਂ ਮਾਰਦਾ ਹੁੰਦਾ ਏ ਬੀਬੀ ਨਾਲ, ਮੰਮੀ ਨਾਲ, ਜਦ ਤੱਕ ਅੰਦਰ ਰੋਟੀ ਪਾਣੀ ਨਹੀਂ ਖਾਂਦੇ, ਕਿਉਂਕਿ ਇਹ ਆਪਣਾ ਅਲ ਅੱਡ ਹੀ ਮਜ਼ਾ ਹੁੰਦਾ ਏ ਇਕੱਠੇ ਬਹਿ ਕੇ ਬਾਹਰੇ ਗੱਲਾਂ ਮਾਰਨ ਦਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਸਵੇਰ ਦਾ ਟਾਈਮ ਹੈ, ਸਵੇਰ ਹੋ ਗਈ ਤੇ ਹੁਣ ਸਬਜ਼ੀ ਇੱਧਰ ਮੈਂ ਤਾਂ ਰੱਖ ਰਹੀ ਹਾਂ। ਪਤੀ ਅੱਗ ਬਾਲ ਕੇ ਪਤੀਲਾ ਧਰਤਾ, ਤੇਲ ਵੀ ਪਾਤਾ ਤੇ ਮਤਲਬ ਹੁਣ ਮੈਂ ਤੁਹਾਨੂੰ ਲੱਗ ਰਿਹਾ ਹੋਣਾ ਮੇਰਾ ਮੂੰਹ ਉਹ ਕਰ ਰਿਹਾ ਨਾ, ਤੇਲ ਗਰਮ ਹੋ ਗਿਆ, ਰਿੱਝਣ ਲੱਗ ਗਿਆ। ਲਓ ਜੀ, ਸਭ ਤੋਂ ਪਹਿਲਾਂ ਪਾਤੇ ਲਸਣ। ਲਸਣ ਦੀਆਂ ਕਲੀਆਂ ਨਾ ਜਿਹੜੀਆਂ ਹੁੰਦੀਆਂ, ਮੈਂ ਸਾਫਤੀਆਂ ਹੀ ਪਾਤੀਆਂ ਅੱਜ, ਕ੍ਰਸ਼ ਕਰਕੇ ਨਹੀਂ ਪਾਈਆਂ। ਤੇ ਹੁਣ ਮੈਂ ਪਾਨੀ ਆਹ ਵਿੱਚੇ ਮੈਂ ਦੇਖੋ ਜੀਰਾ ਪਾ ਲਿਆ ਪਿਆਜ਼ ਦੇ। ਤੇਲ ਇੰਨਾ ਜ਼ਿਆਦਾ ਗਰਮ ਹੋ ਗਿਆ ਨਾ ਵੀ ਲਸਣ ਵੀ ਨਾਲ ਦੀ ਨਾਲ ਭੁੱਜ ਗਿਆ, ਹੁਣ ਤੜਕਾ ਵੀ ਨਾਲ ਦੀ ਨਾਲ ਭੁੱਜ ਜਾਣਾ ਜੀ। ਮੈਂ ਨਾ ਅੱਗੇ ਸਾਢੇ ਪੰਜ ਉੱਠ ਜਾਂਦੀ ਹਾਂ, ਅੱਜ ਥੋੜਾ ਜਿਹਾ ਮੈਂ ਨਾ ਪੰਦਰਾਂ ਵੀਹ ਮਿੰਟ ਲੇਟ ਹੋ ਗਈ। ਹੁਣ ਸਾਢੇ ਛੇ ਉਹ ਛੇ ਹੋਣ ਨੂੰ ਬਸ ਦਸ ਮਿੰਟ ਰਹਿ ਗਏ। ਮੈਂ ਪੰਦਰਾਂ ਵੀਹ ਲੇਟ ਹੋਣ ਕਾਰਨ ਅੱਗੇ ਸਾਢੇ ਪੰਜ ਉੱਠ ਕਰਦੀ ਨਾ, ਅੱਧਾ ਘੰਟੇ ਤੋਂ ਉੱਪਰ ਲੇਟ ਹੋ ਗਈ ਅੱਜ। ਨਾਲੇ ਮੈਂ ਰਾਤ ਕਹਿਣਾ ਭੁੱਲ ਗਈ ਤੀ ਬੀਬੀ ਨੂੰ ਵੀ ਮੈਨੂੰ ਬੀਬੀ ਸਵੇਰੇ ਜਦ ਤੂੰ ਉੱਠੇਗੀ ਠਾਲ ਦੂੰ, ਕਿਉਂਕਿ ਬੀਬੀ ਸਾਜਰੇ ਉੱਠ ਜਾਂਦੀ ਹੈ, ਸਾਢੇ ਪੰਜ, ਸਹੀ ਸਾਢੇ ਪੰਜ ਉੱਠ ਜਾਂਦੀ ਆ, ਫਿਰ ਅੱਗੇ ਉਹੀ ਠਾਲਦੀ ਹੁੰਦੀ ਆ ਆਵਾਜ਼ ਮਾਰ ਕੇ। ਅੱਜ ਉਹਨੇ ਆਵਾਜ਼ ਨਹੀਂ ਮਾਰੀ ਹੈਗੀ, ਠਾਲਿਆ ਨਹੀਂ ਮੈਂ। ਲਓ ਜੀ, ਨੂਣ ਮਿਰਚ ਹਲਦੀ ਵੀ ਪਾਤੀ ਆਪਾਂ, ਕਿਉਂਕਿ ਪਿਆਜ਼ ਆਪਣੇ ਐਨ ਚੰਗੀ ਤਰ੍ਹਾਂ ਭੁੰਨ ਹੋ ਗਏ ਤੇ ਥੋੜਾ ਜਿਹਾ ਪਾ ਦਾਂਗੇ ਪਾਣੀ ਵੀ ਨੂਣ ਮਿਰਚ ਐਨ ਰਲ ਜੇ।
ਹੌਲੀ ਹੌਲੀ।
ਇੱਕ ਆਲੂ ਗਿਆ ਰੁੜ ਕੇ, ਫਲੀਆਂ ਵੀ ਜਾ ਰਹੀਆਂ ਥੋੜੀ ਥੋੜੀਆਂ ਰੁੜ ਕੇ। ਕੋਈ ਵੀ ਚੀਜ਼ ਰੋੜਨੀ ਨਹੀਂ, ਕਿਉਂਕਿ ਹਰ ਇੱਕ ਸਬਜ਼ੀ ਬਹੁਤ ਮਹਿੰਗੀ ਆ।
ਹੁਣ ਤਾਂ ਸਬਜ਼ੀ ਵੀ ਜਮਾ ਹੀ ਜਿਹੜੀ ਪਿੱਛੇ ਜੇ ਵੀ ਰਹਿ ਗਈ, ਉਹ ਵੀ ਬਹੁਤ ਜ਼ਿਆਦਾ ਘੱਟ ਰਹਿ ਗਈ। ਬਸ ਇੱਕ ਥੋੜ੍ਹਾ ਜਿਹਾ ਘੀਆ ਘੀਆ ਰਹਿ ਗਿਆ, ਉਸੇ ਨਾਲ ਕੰਮ ਸਾਰ ਰਹੇ ਹਾਂ। ਲਓ ਜੀ, ਸਬਜ਼ੀ ਦਈ ਧਰ, ਥੋੜ੍ਹਾ ਜਿਹਾ ਮੈਂ ਪਾਣੀ ਪਾ ਕੇ ਹੁਣ ਢੱਕਣ ਧਰ ਕੇ ਢੱਕ ਕੇ ਰੱਖ ਦੇਣੀ, ਆਪੇ ਬਣ ਜੂਗੀ। ਹੁਣ ਮੈਂ ਅੰਦਰ ਜਾ ਕੇ ਯੂਵੀ ਨੂੰ ਕਰਦੀ ਹਾਂ ਸਕੂਲ ਨੂੰ ਤਿਆਰ। ਏ ਵੀਰਾ, ਸਕੂਲ ਜਾਣ ਨੂੰ ਤੇਰਾ ਰਾਟ ਪੈਣ ਨੂੰ ਤੇਰਾ ਰਾਟ ਪੈਣ ਨੂੰ ਤਿਆਰ ਹੈ।
ਇਹ ਤਾਂ ਕੱਢਿਆ ਕਿਹੜਾ ਕੰਪਨੀ ਚ।
ਕਿੱਥੇ? ਕੰਪਨੀ 'ਚ ਦੁੱਧ ਪਾਉਣ ਗਿਆ ਤਾਂ
ਦੁੱਧ ਪਾਉਣ ਗਿਆ, ਲੈ ਗਿਆ ਗੈਲ। ਅਸੀਂ ਤਾਂ ਕਿਹਾ ਵੀ ਤਾਂ ਵੀ ਕੈਲੀ ਚੱਕਿਆ ਕਿ ਇਹਦੇ ਕੋਲੇ
ਇਹ ਛਿੱਤਰ ਖਾਊਗਾ ਹੁਣ। ਮੈਂ ਕਿਸੇ ਦਿਨ ਇੰਨਾ ਕੁੱਟਣਾ ਏ ਨਾ ਫੜ ਕੇ, ਇੰਨਾ ਕੁੱਟਣਾ ਪੈਣਾ, ਦੂਈ ਵਾਰ ਟੀ ਨਹੀਂ ਕਹੂਗਾ ਇਹ। ਹਾਂ
ਜਾ ਜਾ।
ਹਾਂ,
ਦੂਈ ਬੋਤਲ ਦੇ ਜਾ ਅੱਜ।
ਉਹ ਨਹੀਂ, ਉਹ ਚ ਪਾਣੀ ਤੱਤਾ ਹੋ ਜਾਂਦਾ। ਟੀ ਟੀ ਜਾਊਗਾ ਵੀਰਾ ਟੀ।
ਉਹ ਚ ਨਹੀਂ, ਦੂਈ ਜਿਹੜੀ ਉੱਥੇ ਭਾਂਡੇ ਪਏ ਨੇ ਨਾ, ਉੱਥੇ ਉੱਪਰ ਪਈ ਆ, ਸਭ ਤੋਂ ਉੱਪਰ।
ਉਹ ਦੇਖ। ਹਾਂ, ਕੱਲ ਗੁਰਦੁਆਰੇ 'ਚ ਇਹ ਕੱਲ ਇਹ ਗੁਰਦੁਆਰੇ 'ਚ ਐਡੀ ਬੜੀ ਕੁੜੀ ਤੀ, ਉਹਨੂੰ ਆਪ ਕਹਿੰਦੇ ਕਾਕਾ।
ਆਏ ਨੀ, ਆਏ ਨੂੰ ਧੱਕਾ ਮਾਰਿਆ ਕਰਦੇ, ਉਹ ਗਿਰ ਜਾਂਦਾ ਸੀ।
ਮੈਂ ਕਿਹਾ ਤੂੰ ਉਹਦੇ ਬੜਾ ਏ ਕਾਕਾ, ਉਹਨੂੰ ਕਹਿੰਦਾ।
ਕਾਕਾ।
ਮੈਂ ਕਿਹਾ ਤੂੰ ਤੇ ਵੱਡਾ ਏ, ਕੁੜੀ ਐਡੀ, ਉਹਨੂੰ ਕਾਕਾ।
ਇਹ ਇਹ ਸਿਆਣਾ ਹੈ।
ਇਹ ਸਿਆਣਾ ਬਾਲਾ। ਯੂਵੀ ਵੀ ਤਾਂ ਮਹਾ ਐਂ ਕਰੇ ਕਰਦਾ ਤਾ, ਹਰੇਕ ਨੇ ਆਪ ਨਿਆਣਾ ਹੁੰਦਾ ਤਾ, ਹਰੇਕ ਨੂੰ ਕਹਿੰਦਾ ਕਾਕਾ।
ਹਾਂ ਵੀ ਮੈਂ ਸਿਆਣਾ, ਇਹ ਬੜੇ ਛੋਟੇ ਨੇ।
ਹਾਂ,
ਉਹ ਜਾਊਗਾ।
ਅੱਧਿਆਂ ਪੱਬਾਂ ਭਰ ਭੱਜ।
ਸਕੂਲ ਤੈਂ ਜਾਣਾ ਜਾ, ਹੋ ਰਿਹਾ ਏ।
ਉਹ ਕਹਿੰਦਾ ਵੀ ਮੈਂ ਜਾਣਾ ਹੈ।
ਆਬੂ ਤੈਂ ਨਹੀਂ ਜਾਣਾ,
ਲੈ, ਹੱਥ ਕਰ ਰਿਹਾ ਮੂਹਰੇ।
ਵੀਰੇ ਨੇ ਜਾਣਾ, ਇਹਦੀ ਉਂਗਲੀ ਫੜ ਕੇ ਲੈ ਕੇ ਜਾ।
ਜਾ ਕਾਕੇ ਜਾ।
ਯੂਵੀ, ਉਹਨੂੰ ਗੋਦੀ ਚੱਕ ਕੇ ਉਹਨੇ ਛੱਡ ਕੇ ਜਾ, ਜਾ ਭੱਜਾ, ਰੱਟ ਪਊਗਾ ਫਿਰ ਬਹੁਤ ਰੋਊਗਾ ਉਹ। ਜਾ ਫਿਰ ਫੜਿਆ ਵੀ ਨਹੀਂ ਜਾਂਦਾ, ਦੂਰਾ ਤੀਰਾ ਹੋ ਜਾਂਦਾ ਏ। ਨਹੀਂ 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 ਨਹੀਂ, ਤੂੰ ਉਹਨੂੰ ਨਾ ਬੁਲਾ, ਉਹਨੂੰ ਨਾ ਬੁਲਾ।
ਬਾਏ ਆਊ।
ਅਸਾਂ ਉਹਨੂੰ ਨਾ ਬੁਲਾ, ਮੈਂ ਥੱਪੜ ਮਾਰਨੇ ਯੂਵੀ।
ਉਹਨੂੰ ਰੋਊਗਾ ਫਿਰ।
ਹਾਂ, ਉਹ ਰਾਟ ਪਾਉਂਦਾ ਏ ਫਿਰ।
ਆਏ ਬਾਏ।
ਬਾਏ ਕਰ ਦੇ ਬੱਬੂ, ਬਾਏ ਬਾਏ ਕਰ ਦੇ, ਬਾਏ ਕਰ ਦੇ ਬੱਬੂ,
ਬਾਏ।
ਬਾਏ ਕਰ ਦੇ।
ਹੱਸ ਰਿਹਾ।
ਸਤਿ ਸ੍ਰੀ ਅਕਾਲ ਬੁਲਾ ਦੇ ਜਾਂਦਿਆਂ ਨੂੰ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾਏ ਕਰਦੇ ਆ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ। ਲੈ ਕਿਹੜੀ ਸਤਿ ਸ੍ਰੀ ਅਕਾਲ, ਖੂਹ ਚ ਗਈ, ਕਹਿੰਦਾ ਸਤਿ ਸ੍ਰੀ ਅਕਾਲ।
ਬਾਏ।
ਚੱਲ ਚਲੋ ਜੀ, ਗਿਆ। ਰੋਂਦਾ ਤਾਂ ਨਹੀਂ, ਰੋਂਦਾ ਤਾਂ ਨਹੀਂ? ਮੈਂ ਨਹੀਂ ਲੋਂਦਾ। ਗਈ।
ਜੂਵੀ ਵੀ ਦੇਖ ਰਿਹਾ ਮਗਰ।
ਲਓ ਜੀ, ਹੁਣ ਮੈਂ ਵੀ ਆਪਣੀ ਰੋਟੀ ਪਾ ਲਾਂ। ਬਸ ਸਾਰਿਆਂ ਨੇ ਰੋਟੀ ਖਾ ਲਈ, ਹੁਣ ਮੈਂ ਲੱਗੀ ਆ ਖਾਣ, ਫਿਰ ਬਾਅਦ ਚੋਂ ਤੋਂ ਰਸੋਈ ਸਾਫ਼ ਕਰ ਦੂੰਗੀ। ਲਓ ਜੀ, ਹੁਣ ਪਾ ਲਈਏ ਦਹੀਂ ਤੇ ਦਹੀਂ 'ਚ ਨਾ ਹੁਣ ਮੈਂ ਨੂਣ ਮਿਰਚ, ਨੂਣ ਪਾਉਂਦੀ ਹਾਂ ਇਕੱਲਾ, ਮਿਰਚ ਨਹੀਂ ਪਾਉਂਦੀ। ਜਿਵੇਂ ਕਿ ਪਹਿਲਾਂ ਬਹੁਤ ਕਮੈਂਟ ਆਉਂਦੇ ਮੈਨੂੰ ਮਿਰਚ ਨਾ ਇੰਨੀ ਪਾਇਆ ਕਰੋ, ਤਾਂ ਕਰਕੇ ਮੈਂ ਹੁਣ ਦਹੀਂ 'ਚ ਪਾਉਣੀ ਛੱਡਤੀ। ਅਤੇ ਬਸ ਇਹ ਹੈ ਮੇਰੀ ਥਾਲੀ ਅਤੇ ਹੁਣ ਮੈਂ ਖਾਂਦੀ ਹਾਂ ਰੋਟੀ। ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀ, ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗੀ। ਹੁਣ ਮੈਂ ਰੋਟੀ ਖਾ ਲਾਂ ਕਿਉਂਕਿ ਮੈਂ ਹੀ ਰਹਿ ਗਈ ਲਾਸਟ 'ਚ। ਅਤੇ ਹੁਣ ਮਿਲਾਂਗੇ ਤੁਹਾਨੂੰ ਆਪਾਂ ਆਪਣੇ ਅਗਲੇ ਵਧੀਆ ਜਿਹੇ ਵਲੌਗ 'ਚ। ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ ਹੁਣ ਮਿਲਾਂਗੇ ਅਗਲੇ ਵਲੌਗ 'ਚ।